ਪ੍ਰੈਜ਼ੀਡੈਂਟ ਟਰੰਪ, ਜਿਸ ਨੇ ਇੱਕ ਬੋਰਡ ਆਫ ਪੀਸ ਬਣਾਇਆ ਹੈ, ਜਿਸ ਦਾ ਮਕਸਦ ਹੈ ਕਿ ਦੁਨੀਆ ਦੇ ਵਿੱਚ ਜਿੱਥੇ ਵੀ ਜੰਗ ਲੱਗ ਸਕਦੀ ਹੈ ਜਾਂ ਜੰਗ ਲੱਗੀ ਹੋਈ ਹੈ, ਉਸ ਨੂੰ ਜੰਗ ਨੂੰ ਕਿਵੇਂ ਰੋਕਿਆ ਜਾਏ। ਉਹਦੇ ਲਈ ਸਿੱਖਸ ਫਾਰ ਜਸਟਿਸ, ਜਿਹੜੀ ਕਿ ਇੱਕ ਖਾਲਿਸਤਾਨ ਰੈਫਰੈਂਡਮ ਦੁਨੀਆ ਭਰ ਦੇ ਵਿੱਚ ਹਿੰਦੁਸਤਾਨ ਦੇ ਕਬਜ਼ੇ 'ਚ ਜਿਹੜਾ ਪੰਜਾਬ ਹੈ, ਉਸ ਨੂੰ ਆਜ਼ਾਦ ਕਰਵਾਉਣ ਲਈ ਕਰ ਰਹੀ ਹੈ। ਅਸੀਂ ਸਿੱਖਸ ਫਾਰ ਜਸਟਿਸ 1 ਬਿਲੀਅਨ ਡਾਲਰ ਜਿਹੜਾ ਹੈ, ਉਹ ਅਸੀਂ ਪੇਸ਼ ਕਰਦੇ ਪਏ ਹਾਂ, ਆਫਰ ਕਰਦੇ ਪਏ ਹਾਂ ਪ੍ਰੈਜ਼ੀਡੈਂਟ ਟਰੰਪ ਨੂੰ ਕਿ ਉਹ ਸਾਨੂੰ ਸਿੱਖ ਜਿਹੜਾ ਇੱਕ ਨੇਸ਼ਨ ਹੈ, ਉਸ ਨੂੰ ਬੋਰਡ ਆਫ ਪੀਸ ਦਾ ਜਿਹੜਾ ਹੈ ਉਹ ਮੈਂਬਰ ਬਣਾਵੇ। ਪਰ ਉਹਦੀ ਕੰਡੀਸ਼ਨ ਹੈ ਇੱਕ, ਮਕਸਦ ਹੈ ਉਸ ਦਾ ਇੱਕ, ਕਿ ਸਾਨੂੰ ਜਿਹੜਾ ਬੋਰਡ ਆਫ ਪੀਸ the member ਬਣਾਉਣਾ ਹੈ, ਉਸ ਦੇ ਨਾਲ ਹਿੰਦੁਸਤਾਨ ਦੀ ਸਰਕਾਰ, ਮੋਦੀ ਦੀ ਸਰਕਾਰ ਨੂੰ ਇਹ ਕਿਹਾ ਜਾਏ ਔਰ ਉਹਨਾਂ ਨੂੰ ਇਹ ਕੱਲਾ ਕਹਿਣ ਦੇ ਨਾਲ ਨਹੀਂ ਸਰਨਾ। ਉੱਥੇ ਪੰਜਾਬ ਜਿਹੜਾ ਹਿੰਦੁਸਤਾਨ ਦੇ ਕਬਜ਼ੇ 'ਚ ਆ, ਉੱਥੇ ਖਾਲਿਸਤਾਨ ਰੈਫਰੈਂਡਮ ਜਿਹੜਾ ਹੈ, ਉਸ ਦਾ ਜਿਹੜੀ ਹੈ ਨੈਗੋਸ਼ੀਏਟ ਕਰਕੇ ਔਰ ਡਾਇਰੈਕਟ ਕੀਤਾ ਜਾਏ ਮੋਦੀ ਗਵਰਨਮੈਂਟ ਨੂੰ ਕਿ ਪੰਜਾਬ ਦੇ ਵਿੱਚ ਖਾਲਿਸਤਾਨ ਰੈਫਰੈਂਡਮ ਕਰਵਾਇਆ ਜਾਏ, ਕਿਉਂਕਿ ਜਿਹੜਾ ਪੰਜਾਬ ਹੈ ਉਹ ਸਾਊਥ ਏਸ਼ੀਆ ਦਾ ਗ੍ਰੀਨਲੈਂਡ ਹੈ ਸਿਕਿਉਰਿਟੀ ਦੇ ਹਵਾਲੇ ਦੇ ਨਾਲ, ਕਿਉਂਕਿ ਇੱਕ ਪਾਸੇ ਹਿੰਦੁਸਤਾਨ ਦੀ ਜਿਹੜੀ ਨਿਊਕਲੀਅਰ ਸਰਕਾਰ ਹੈ ਮੋਦੀ ਦੀ, ਉਹ ਲਗਾਤਾਰ ਪਾਕਿਸਤਾਨ ਨੂੰ ਕਹਿ ਰਹੀ ਹੈ ਕਿ ਅਸੀਂ ਤੁਹਾਡੇ ਹਿੱਸੇ ਜਿਹੜੇ ਕਬਜ਼ੇ 'ਚ ਕਰਾਂਗੇ, ਚਾਹੇ ਸਿੰਧ ਹੋਵੇ ਜਾਂ ਬਲੋਚਿਸਤਾਨ ਹੋਵੇ। ਦੂਜੇ ਪਾਸੇ ਤੁਸੀਂ ਦੇਖਿਆ ਕਿ ਬੰਗਲਾਦੇਸ਼ ਦੇ ਵਿੱਚ ਉਹ ਸਰਕਾਰ ਤੇ ਉਸ ਦੇਸ਼ ਨੂੰ ਜਿਹੜਾ ਹੈ ਉਹ ਤਬਾਹ ਕਰਨ ਦੀ ਕੋਸ਼ਿਸ਼ ਕਰ ਰਹੇ ਪਏ ਹੈ, ਔਰ ਤੀਸਰੇ ਪਾਸੇ ਚਾਈਨਾ ਹੈ। ਸੋ ਜੇ ਉਸ ਸਾਊਥ ਏਸ਼ੀਅਨ ਰੀਜਨ ਨੂੰ ਸਟੇਬਲਾਈਜ਼ ਕਰਨਾ ਹੈ, ਸਾਫ਼ ਰੱਖਣਾ ਹੈ ਤਾਂ ਕਿ ਉੱਥੇ ਜੰਗ ਨਾ ਲੱਗੇ, ਤਾਂ ਜਿਹੜਾ ਹਿੰਦੁਸਤਾਨ ਦੇ ਕਬਜ਼ੇ ਵਾਲਾ ਪੰਜਾਬ ਹੈ, ਉਸ ਨੂੰ ਇੱਕ ਆਜ਼ਾਦ ਮੁਲਕ ਖਾਲਿਸਤਾਨ ਦੀ ਹੋਂਦ ਵਿੱਚ ਲੈ ਕੇ ਆਉਣਾ ਪੈਣਾ ਹੈ। ਔਰ ਇਹੀ ਕਾਰਨ ਹੈ ਕਿ ਅਸੀਂ ਪ੍ਰੈਜ਼ੀਡੈਂਟ ਟਰੰਪ ਨੂੰ ਇਹ ਆਫਰ ਦਿੱਤੀ ਹੈ ਕਿ ਜਿੱਥੇ ਉਹ ਬਾਕੀ ਮੁਲਕ ਜਿਹੜੇ ਰੈਕੋਗਨਾਈਜ਼ਡ ਮੁਲਕ ਹੈ, ਸਿੱਖ ਵੀ ਨੇਸ਼ਨ ਹੈ, ਉਹਨਾਂ ਅਸੀਂ 1 ਬਿਲੀਅਨ ਡਾਲਰ ਜਿਹੜਾ ਹੈ ਉਹ ਆਫਰ ਕਰਦੇ ਪਏ ਹਾਂ ਕਿ ਸਾਨੂੰ ਬੋਰਡ ਆਫ ਪੀਸ ਜਿਹੜਾ ਹੈ ਉਹਦੇ ਵਿੱਚ ਲੈ ਕੇ ਆਇਆ ਜਾਏ। ਜੇ ਨਹੀਂ ਲੈ ਕੇ ਆਇਆ ਜਾਂਦਾ ਪਿਆ, ਹਿੰਦੁਸਤਾਨ ਦੀ ਸਰਕਾਰ ਨੇ ਪਿਛਲੇ 7 ਦਿਨਾਂ ਦੇ ਵਿੱਚ 8000 ਪੰਜਾਬ ਦਾ ਨੌਜਵਾਨ ਜਿਹੜਾ ਹੈ ਉਹ ਅਰੈਸਟ ਕੀਤਾ ਹੈ, ਝੂਠੇ ਪੁਲਿਸ ਮੁਕਾਬਲੇ ਬਣਾਉਂਦੀ ਪਈ ਹੈ ਔਰ ਉਹਨਾਂ ਦੇ ਉੱਤੇ ਅੱਤਵਾਦ ਦੇ ਤੇ ਟੈਰਰ ਚਾਰਜਿਸ ਲਗਾ ਕੇ ਉਹਨਾਂ ਨੂੰ ਜੇਲ੍ਹਾਂ 'ਚ ਪਾਇਆ ਹੋਇਆ ਹੈ। ਜੇ 7 ਦਿਨਾਂ 'ਚ 8000 ਨੌਜਵਾਨ ਫੜਿਆ ਗਿਆ ਹੈ, ਉਹਨਾਂ ਦੇ ਝੂਠੇ ਪੁਲਿਸ ਮੁਕਾਬਲੇ ਹੋ ਰਹੇ ਹੈ, ਅਸੀਂ ਸਿੱਖਸ ਫਾਰ ਜਸਟਿਸ ਨੇ ਤਾਂ ਇਹ ਅਹਿਦ ਲਿਆ ਹੋਇਆ ਕਿ ਅਸੀਂ ਪੀਸਫੁਲੀ ਤੇ ਡੈਮੋਕ੍ਰੈਟਿਕਲੀ ਜਿਹੜਾ ਹੈ ਉਹ ਖਾਲਿਸਤਾਨ ਰੈਫਰੈਂਡਮ ਕਰਵਾਉਣਾ ਹੈ। ਪਰ ਪੰਜਾਬ ਜਿਹੜਾ ਹੈ, ਜਿੱਥੇ ਪਹਿਲਾਂ ਵੀ ਸਿੱਖਾਂ ਨੇ ਆਪਣੀ ਹਿਫਾਜ਼ਤ ਦੇ ਲਈ ਹਥਿਆਰ ਚੁੱਕੇ ਹੈ, ਇਸ ਵਕਤ ਫਿਰ ਇੱਕ ਵਾਰਾਂ ਪੰਜਾਬ ਦਾ ਨੌਜਵਾਨ, ਪੰਜਾਬ ਦਾ ਸਿੱਖ ਆਪਣੀ ਹਿਫਾਜ਼ਤ ਦੇ ਲਈ ਹਿੰਦੁਸਤਾਨ ਦੀ ਸਰਕਾਰ ਦੇ ਖਿਲਾਫ ਹਥਿਆਰਬੰਦ ਹੋ ਸਕਦਾ ਹੈ ਔਰ ਉਸ ਹਥਿਆਰਬੰਦ ਦੇ ਵਿੱਚ ਇਹ ਜੰਗ ਲੱਗੇਗੀ ਜਿਹਦੇ ਵਿੱਚ ਦੋਨੋਂ ਧਿਰਾਂ ਦਾ ਨੁਕਸਾਨ ਹੋਏਗਾ। ਇਹੀ ਕਾਰਨ ਹੈ ਕਿ ਅਸੀਂ ਪ੍ਰੈਜ਼ੀਡੈਂਟ ਟਰੰਪ ਨੂੰ ਆਫਰ ਦਿੱਤੀ ਹੈ ਕਿ 1 ਬਿਲੀਅਨ ਡਾਲਰ ਜਿਹੜਾ ਉਹ ਨੇਸ਼ਨਸ ਤੋਂ ਲੈ ਰਹੇ ਹੈ ਬੋਰਡ ਆਫ ਪੀਸ ਦੇ ਵਿੱਚ ਜੁਆਇਨ ਹੋਣ ਦਾ। ਸਿੱਖਸ ਫਾਰ ਜਸਟਿਸ ਬਿਲਕੁਲ ਤਿਆਰ ਬਰ ਤਿਆਰ ਹੈ, ਸਾਨੂੰ ਆਫਰ ਦਿੱਤੀ ਜਾਏ ਤੇ ਹਿੰਦੁਸਤਾਨ ਦੀ ਮੋਦੀ ਸਰਕਾਰ ਦੇ ਉੱਤੇ ਜ਼ੋਰ ਪਾਇਆ ਜਾਏ, ਉਹਨਾਂ ਨੂੰ ਕਿਹਾ ਜਾਏ ਕਿ ਹਿੰਦੁਸਤਾਨ ਦੇ ਕਬਜ਼ੇ ਵਾਲੇ ਪੰਜਾਬ ਦੇ ਵਿੱਚ ਜਿਹੜਾ ਇੱਕ ਨੇਸ਼ਨ ਸੀ, ਉਸ ਦੇ ਵਿੱਚ ਖਾਲਿਸਤਾਨ ਰੈਫਰੈਂਡਮ ਕਰਵਾਇਆ ਜਾਏ।